ਦਰਵੇਸ਼ ਮੁਸਲਮਾਨ ਲਿਖਾਰੀ ਅੱਲਾ ਯਾਰ ਖਾਂ ਜੋਗੀ ਦੀ ਕਥਨ ਅਨੁਸਾਰ, "एक ही तीर्थ है हिंद में यात्रा के लिए, कटाए बाप ने बेटे यहाँ खुदा के लिए।" ਇਹ ਉਹ ਮੁਕੱਦਸ ਧਰਤੀ ਹੈ ਜਿਸ ਮਿੱਟੀ ਦੇ ਅੰਦਰ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦਾ ਖੂਨ ਰਚਿਆ ਹੋਇਆ, ਬੇਅੰਤ ਸ਼ਹੀਦਾਂ ਦਾ ਖੂਨ ਡੁੱਲਿਆ ਹੋਇਆ। ਔਰ ਵੱਡੀ ਗੱਲ ਇਹ ਹੈ ਕਿ ਦੁਨੀਆ ਦੇ ਵਿੱਚ ਮੌਤ ਦੀਆਂ ਖਬਰਾਂ ਸੁਣ ਕੇ ਮਨੁੱਖ ਢਹਿੰਦੀ ਕਲਾ 'ਚ ਜਾਂਦਾ, ਪਰ ਇੱਥੇ ਇਸ ਕਤਲਗੜ੍ਹ ਸਾਹਿਬ ਵਿਖੇ ਸ਼ਹਾਦਤ ਦੀਆਂ ਖਬਰਾਂ ਸੁਣ ਕੇ ਸਾਨੂੰ ਮਨੋਬਲ ਸਾਡਾ ਉੱਚਾ ਹੁੰਦਾ, ਨੌਜਵਾਨ ਨੂੰ ਵੈਲ ਪਾਵਰ ਮਿਲਦੀ ਆ, ਸਾਨੂੰ ਫਰਜ਼ਾਂ ਦਾ ਅਹਿਸਾਸ ਹੁੰਦਾ ਤੇ ਦੁੱਖਾਂ ਨੂੰ ਜਿੱਤਣ ਦੀ ਸ਼ਕਤੀ ਜਿਹੜੀ ਆ ਉਹ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਤੋਂ ਸਾਨੂੰ ਮਿਲਦੀ ਆ ਕਿ ਔਕੜਾਂ ਵੱਡੀਆਂ ਨਹੀਂ ਹੁੰਦੀਆਂ, ਹੌਸਲੇ ਬਹੁਤ ਵੱਡੀ ਚੀਜ਼ ਹੁੰਦੀ ਆ। ਜਿਹੜੀ ਗੱਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਬਾਬਤ ਕਲਗੀਧਰ ਪਿਤਾ ਜੀ ਨੇ ਕਹੀ ਸੀ ਕਿ ਜਿਸਮ ਤੇ ਠੀਕਰਾ ਹੈ ਤੇ ਇਹਨੇ ਟੁੱਟਣਾ ਹੀ ਹੈ ਇੱਕ ਦਿਨ ਜ਼ਰੂਰੀ, ਪਰ ਜਦੋਂ ਇਹ ਠੀਕਰਾ ਕਿਸੇ ਜ਼ਾਲਮ ਦੇ ਸਿਰ 'ਚ ਟੁੱਟਦਾ ਤੇ ਕਈਆਂ ਨੂੰ ਜ਼ਿੰਦਗੀ ਦੇ ਕੇ ਜਾਂਦਾ। ਜਦੋਂ ਮਹਾਰਾਜ ਬਚਨ ਵਰਤਦੇ ਆ, "ਠੀਕਰ ਫੋਰ ਦਿੱਲੀ ਸਿਰ, ਪ੍ਰਭਪੁਰ ਕੀਆ ਪਯਾਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਣ।" ਸੋ ਇਹ ਧਰਤੀ ਆਪ ਸ਼ਹਾਦਤ ਪਾ ਕੇ ਇਸ ਧਰਤੀ ਤੇ ਸਿੰਘਾਂ ਨੇ, ਗੁਰੂ ਲਾਲਾਂ ਨੇ ਸੰਸਾਰ ਨੂੰ ਜ਼ਿੰਦਗੀ ਦਿੱਤੀ ਆ। ਇਹ ਗੈਰਤ ਦੀ ਧਰਤੀ ਆ, ਸਵੈਮਾਨ ਦੀ ਧਰਤੀ ਆ। ਇਹ ਸਾਨੂੰ ਜ਼ੁਲਮ ਦੇ ਵਿਰੁੱਧ ਲੜਨ ਦੀ ਹਿੰਮਤ ਦਿੰਦੀ ਹੈ ਚਮਕੌਰ ਸਾਹਿਬ ਦੀ ਧਰਤੀ।
ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ। ਅੱਜ ਅਸੀਂ ਸ਼੍ਰੀ ਚਮਕੌਰ ਸਾਹਿਬ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਵਿਖੇ ਖੜੇ ਹਾਂ, ਜਿੱਥੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ। ਤਾਂ ਭਾਈ ਸਾਹਿਬ ਫਤਿਹਗੜ੍ਹ ਸਾਹਿਬ ਦੇ ਮੁੱਖ ਗ੍ਰੰਥੀ ਭਾਈ ਸਾਹਿਬ ਹਰਪਾਲ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਾਈ ਸਾਹਿਬ, ਅੱਜ ਸੰਗਤ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਚਮਕੌਰ ਸਾਹਿਬ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਹੋਣਾਂ ਦੀ ਸ਼ਹੀਦੀ ਸਥਾਨ ਤੇ ਨਤਮਸਤਕ ਹੋਣ ਦੇ ਲਈ ਆ ਰਹੇ ਨੇ। ਇੱਥੋਂ ਦਾ ਇਤਿਹਾਸ ਜਿਹੜਾ ਉਹ ਸੰਗਤ ਨੂੰ ਚੰਗੇ ਇੱਕ ਵਾਰ ਦੱਸ ਦਿਓ।
ਦਰਵੇਸ਼ ਮੁਸਲਮਾਨ ਲਿਖਾਰੀ ਅੱਲਾ ਯਾਰ ਖਾਂ ਜੋਗੀ ਦੀ ਕਥਨ ਅਨੁਸਾਰ, "एक ही तीर्थ है हिंद में यात्रा के लिए, कटाए बाप ने बेटे यहाँ खुदा के लिए।" ਇਹ ਉਹ ਮੁਕੱਦਸ ਧਰਤੀ ਹੈ ਜਿਸ ਮਿੱਟੀ ਦੇ ਅੰਦਰ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦਾ ਖੂਨ ਰਚਿਆ ਹੋਇਆ, ਬੇਅੰਤ ਸ਼ਹੀਦਾਂ ਦਾ ਖੂਨ ਡੁੱਲਿਆ ਹੋਇਆ। ਬੜੀ ਸੰਵੇਦਨਸ਼ੀਲ ਜਿਹਾ ਇਤਿਹਾਸ ਹੈ, ਬੜਾ ਜਜ਼ਬਾਤੀ ਜਿਹਾ ਇਤਿਹਾਸ ਹੈ। ਔਰ ਵੱਡੀ ਗੱਲ ਇਹ ਹੈ ਕਿ ਦੁਨੀਆ ਦੇ ਵਿੱਚ ਮੌਤ ਦੀਆਂ ਖਬਰਾਂ ਸੁਣ ਕੇ ਮਨੁੱਖ ਢਹਿੰਦੀ ਕਲਾ 'ਚ ਜਾਂਦਾ, ਪਰ ਇੱਥੇ ਇਸ ਕਤਲਗੜ੍ਹ ਸਾਹਿਬ ਵਿਖੇ ਸ਼ਹਾਦਤ ਦੀਆਂ ਖਬਰਾਂ ਸੁਣ ਕੇ ਸਾਨੂੰ ਮਨੋਬਲ ਸਾਡਾ ਉੱਚਾ ਹੁੰਦਾ, ਨੌਜਵਾਨ ਨੂੰ ਵੈਲ ਪਾਵਰ ਮਿਲਦੀ ਆ, ਸਾਨੂੰ ਫਰਜ਼ਾਂ ਦਾ ਅਹਿਸਾਸ ਹੁੰਦਾ ਤੇ ਦੁੱਖਾਂ ਨੂੰ ਜਿੱਤਣ ਦੀ ਸ਼ਕਤੀ ਜਿਹੜੀ ਆ ਉਹ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਤੋਂ ਸਾਨੂੰ ਮਿਲਦੀ ਆ ਕਿ ਔਕੜਾਂ ਵੱਡੀਆਂ ਨਹੀਂ ਹੁੰਦੀਆਂ, ਹੌਸਲੇ ਬਹੁਤ ਵੱਡੀ ਚੀਜ਼ ਹੁੰਦੀ ਆ। ਸੋ ਇਸ ਸਰੀਰ ਨੇ ਤੇ ਇੱਕ ਨਾ ਇੱਕ ਦਿਨ ਮਿਟਣਾ ਹੀ ਆ। ਜਿਹੜੀ ਗੱਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਬਾਬਤ ਕਲਗੀਧਰ ਪਿਤਾ ਜੀ ਨੇ ਕਹੀ ਸੀ ਕਿ ਜਿਸਮ ਤੇ ਠੀਕਰਾ ਹੈ ਤੇ ਇਹਨੇ ਟੁੱਟਣਾ ਹੀ ਹੈ ਇੱਕ ਦਿਨ ਜ਼ਰੂਰੀ, ਪਰ ਜਦੋਂ ਇਹ ਠੀਕਰਾ ਕਿਸੇ ਜ਼ਾਲਮ ਦੇ ਸਿਰ 'ਚ ਟੁੱਟਦਾ ਤੇ ਕਈਆਂ ਨੂੰ ਜ਼ਿੰਦਗੀ ਦੇ ਕੇ ਜਾਂਦਾ। ਜਦੋਂ ਮਹਾਰਾਜ ਬਚਨ ਵਰਤਦੇ ਆ, ਠੀਕਰ ਫੋਰ ਦਿੱਲੀ ਸਿਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਤੋ ਗੁਰੂ ਸਾਹਿਬ ਜੀ ਨੇ ਸਾਨੂੰ ਜਾਚ ਸਿਖਾਈ ਕਿ ਠੀਕਰੇ ਦੇ ਟੁੱਟਣ ਤੋਂ ਪਹਿਲਾਂ ਇਹਦੀ ਇਹਦਾ ਸਦਉਪਯੋਗ ਜਿਹੜਾ ਇਸ ਸਰੀਰ ਦਾ, ਇਸ ਸੋਚ ਦਾ, ਇਸ ਐਨਰਜੀ ਦਾ ਸਦਉਪਯੋਗ ਕੀਤਾ ਜਾਏ ਤਾਂ ਕਿ ਸਾਡੀ ਮੌਤ ਦੂਜਿਆਂ ਨੂੰ ਜੀਵਨ ਦੇ ਸਕੇ। ਸੋ ਇਹ ਧਰਤੀ ਆਪ ਸ਼ਹਾਦਤ ਪਾ ਕੇ ਇਸ ਧਰਤੀ ਤੇ ਸਿੰਘਾਂ ਨੇ, ਗੁਰੂ ਲਾਲਾਂ ਨੇ ਸੰਸਾਰ ਨੂੰ ਜ਼ਿੰਦਗੀ ਦਿੱਤੀ ਆ। ਇਹ ਗੈਰਤ ਦੀ ਧਰਤੀ ਹੈ, ਸਵੈਮਾਨ ਦੀ ਧਰਤੀ ਆ। ਇਹ ਸਾਨੂੰ ਜ਼ੁਲਮ ਦੇ ਵਿਰੁੱਧ ਲੜਨ ਦੀ ਹਿੰਮਤ ਦਿੰਦੀ ਹੈ ਚਮਕੌਰ ਸਾਹਿਬ ਦੀ ਧਰਤੀ।
ਬਿਲਕੁਲ ਜੀ, ਇਸ ਤੋਂ ਬਾਅਦ ਜਿਹੜਾ ਹੁਣ ਮਾਛੀਵਾੜਾ ਸਾਹਿਬ ਦੇ ਵਿੱਚ ਜਿਹੜੇ ਸਮਾਗਮ ਨੇ ਤੇ ਉਸ ਤੋਂ ਬਾਅਦ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸਮਾਗਮ ਨੇ, ਸੰਗਤਾਂ ਨੂੰ ਕੀ ਅਪੀਲ ਹੈ ਜੀ? ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਵੇਂ ਇਕੱਠ ਬਹੁਤ ਵੱਡੀ ਗਿਣਤੀ ਦੇ ਵਿੱਚ ਹੁੰਦਾ, ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚਦੀਆਂ।
ਇਹ ਕਲਗੀਧਰ ਪਾਤਸ਼ਾਹ ਜੀ ਦਾ ਸਫ਼ਰ ਛੇ ਪੋਹ ਤੋਂ ਆਰੰਭ ਹੁੰਦਾ। ਸੱਤ ਪੋਹ ਨੂੰ ਸਤਿਗੁਰੂ ਜੀ ਚਮਕੌਰ ਦੀ ਗੜ੍ਹੀ 'ਚ ਪਹੁੰਚਦੇ, ਅੱਠ ਪੋਹ ਨੂੰ ਅੱਜ ਦੇ ਦਿਨ ਵੱਡੇ ਲਾਲਾਂ, ਤਿੰਨ ਪਿਆਰੇ ਸਾਹਿਬਾਨ ਅਤੇ ਬਾਕੀ ਸਿੰਘਾਂ ਦੀਆਂ ਸ਼ਹੀਦੀਆਂ ਹੁੰਦੀਆਂ। ਉਧਰ ਧੰਨ ਮਾਂ ਗੁਜਰੀ ਜੀ ਸੱਤ ਪੋਹ ਦੀ ਰਾਤ ਬਾਬਾ ਕੁੰਮੇ ਮਾਸ਼ਕੀ ਦੀ ਸ਼ਾਨ 'ਚ ਕੱਟ ਕੇ ਜੋ ਸਫ਼ਰ ਸ਼ਹਾਦਤ ਦਾ ਪੰਧ ਹੈ ਸ਼ਹੀਦੀ ਤੱਕ ਦੇ ਸਫ਼ਰ ਦਾ, ਅੱਠ ਪੋਹ ਦੀ ਰਾਤ ਸਹੇੜੀ ਪਿੰਡ ਗੰਗੂ ਦੇ ਘਰ ਵਾਲੀ ਜਗ੍ਹਾ, ਨੌ ਪੋਹ ਦੀ ਰਾਤ ਨੂੰ ਕੋਤਵਾਲੀ ਸਾਹਿਬ ਜਿੱਥੇ ਜਾਨੀ ਖਾਂ ਮਾਨੀ ਖਾਂ ਕੈਦ ਕਰਕੇ ਲੈ ਕੇ ਜਾਂਦੇ ਆ, ਤੇ ਦਸ ਪੋਹ ਦੀ ਰਾਤ ਨੂੰ ਠੰਡੇ ਬੁਰਜ 'ਚ ਛੋਟੇ ਲਾਲ ਤੇ ਮਾਂ ਜੀ ਪਹੁੰਚਦੇ ਆ, ਜਿੱਥੇ ਗਿਆਰਾਂ, ਬਾਰਾਂ ਤੇ ਤੇਰਾਂ ਪੋਹ ਸਭਾ ਵਿੱਚ ਪੇਸ਼ ਕੀਤਾ ਜਾਂਦਾ ਤੇ ਓੜਕ ਤੇਰਾਂ ਪੋਹ ਨੂੰ ਸ਼ਹੀਦੀ ਹੁੰਦੀ ਆ। ਅਠਾਈ ਦਸੰਬਰ ਨੂੰ ਸ੍ਰੀ ਫਤਿਹਗੜ੍ਹ ਸਾਹਿਬ ਸ਼ਹੀਦੀ ਨਗਰ ਕੀਰਤਨ ਔਰ ਪੂਰੇ ਨੌ ਵਜੇ ਆਰੰਭ ਹੋਣਾ। ਉਸ ਤੋਂ ਪਹਿਲਾਂ ਜਿਹੜਾ ਸ਼ਹੀਦੀ ਪੈਂਡਾ ਹੈ ਸਾਹਿਬਜ਼ਾਦਿਆਂ ਦਾ ਸਫ਼ਰ ਸ਼ਹਾਦਤ, ਕੱਲ੍ਹ ਦਾ ਸਮਾਗਮ ਬਾਬਾ ਕੁੰਮੇ ਮਾਸ਼ਕੀ ਦੀ ਸ਼ਾਨ ਵਿੱਚ ਸੀ ਬਾਈ ਦਸੰਬਰ ਦਾ, ਅੱਜ ਸਹੇੜੀ ਪਿੰਡ ਹੋਏਗਾ ਤੇ ਰਾਤ ਨੂੰ ਕੋਤਵਾਲੀ ਸਾਹਿਬ ਅਗਲੀ ਰਾਤ ਜਿਹੜੀ ਆ, ਤੇ ਉਸ ਤੋਂ ਅੱਗੇ ਫਿਰ ਪੱਚੀ ਦਸੰਬਰ ਨੂੰ ਠੰਡੇ ਬੁਰਜ ਦੀ ਸਰਦਲ ਤੇ ਬੈਠਣਾ। ਇਸੇ ਤਰ੍ਹਾਂ ਗੁਰੂਦੇਵ ਜੀ ਅੱਜ ਦੀ ਜਿਹੜੀ ਨੌ ਪੋ ਅੱਠ ਤੇ ਨੌ ਪੋਹ ਦੀ ਦਰਮਿਆਨੀ ਰਾਤ ਹੈ ਉਹ ਮਾਛੀਵਾੜੇ ਪਹੁੰਚਦੇ ਨੇ। ਨਬੀ ਖਾਂ ਗਨੀ ਖਾਂ ਗੁਰੂ ਸਾਹਿਬ ਜੀ ਦੇ ਅਨੰਨ ਸੇਵਕ ਸੇਵਾ ਲੈਂਦੇ ਆ ਤੇ ਇਹ ਵੱਡੇ ਜੋਖਮ ਨੂੰ ਉਠਾ ਕੇ ਸਤਿਗੁਰੂ ਜੀ ਨੂੰ ਸੁਰੱਖਿਅਤ ਮਾਛੀਵਾੜੇ ਤੋਂ ਫਿਰ ਆਲਮਗੀਰ ਵਾਲੇ ਪਾਸੇ ਰਾਏਕੋਟ ਨੂੰ ਹਜ਼ੂਰ ਜਾਂਦੇ ਆ। ਸੋ ਸਾਰਿਆਂ ਮਹਾਨ ਗੁਰੂ ਕੇ ਪਿਆਰ ਵਾਲੀਆਂ ਰੂਹਾਂ ਨੂੰ ਅਸੀਂ ਨਮਸਕਾਰ ਕਰਨੀ ਆ, ਉਹਨਾਂ ਦੀ ਕਰਨੀ ਦਾ ਧਿਆਨ ਅਸੀਂ ਆਪਣੀ ਸੁਰਤ 'ਚ ਧਰਦੇ ਆ, ਸਾਡੇ ਅੰਦਰ ਵੀ ਸੇਵਾ ਦਾ ਜਜ਼ਬਾ ਪੈਦਾ ਹੋਵੇ। ਸੋ ਇਹ ਸਾਰੇ ਸਮਾਗਮ ਵਾਸਤਵ ਵਿੱਚ ਜਿਹੜੀ ਗੱਲ ਗੁਰੂ ਗੋਬਿੰਦ ਸਿੰਘ ਨੇ ਕਹੀ, ਸਵਾ ਲੱਖ ਸੇ ਇੱਕ ਲੜਾਊਂ, ਉਹ ਉਹ ਸਾਡੇ ਅੰਦਰ ਦੀ will power ਹੈ, ਸਾਡਾ ਮਨੋਬਲ ਹੈ। ਤੋ ਮਹਾਰਾਜ ਇੱਕ ਇੱਕ ਜਿਹੜਾ ਇਹ ਦੁੱਖਾਂ ਭਰੀਆਂ ਰਾਤਾਂ ਨੇ ਸਾਨੂੰ ਇਹ ਸਿਖਾਉਂਦੀਆਂ ਕਿ ਧਰਮ ਸੁੱਖਾਂ ਦਾ ਸੌਦਾ ਨਹੀਂ ਹੈ, ਬਲਕਿ ਦੁੱਖਾਂ 'ਚ ਖਿੜੇ ਰਹਿਣ ਦਾ ਨਾਂ ਹੈ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਦੇ ਲਈ।
ਵਾਹਿਗੁਰੂ ਜੀ ਕਾ।
ਤਾਂ ਇਹ ਸਨ ਭਾਈ ਸਾਹਿਬ ਹੈੱਡ ਗ੍ਰੰਥੀ ਸ਼੍ਰੀ ਫਤਿਹਗੜ੍ਹ ਸਾਹਿਬ ਹਰਪਾਲ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਜਿਹੜਾ ਇਤਿਹਾਸ ਦੇ ਉੱਤੇ ਚਾਨਣਾ ਪਾਇਆ ਗਿਆ ਤੇ ਨਾਲ ਹੀ ਸੰਗਤਾਂ ਨੂੰ ਅਪੀਲ ਕੀਤੀ ਗਈ ਹੈ ਕਿ ਜਿਹੜਾ ਫਤਿਹਗੜ੍ਹ ਸਾਹਿਬ ਵਿਖੇ ਜਿਹੜਾ ਨਗਰ ਕੀਰਤਨ ਆ ਉਸ ਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਪਹੁੰਚਣ ਤੇ ਸ਼ਿਰਕਤ ਕਰਨ। ਤਾਂ ਅਸੀਂ ਤਸਵੀਰਾਂ ਮੈਂ ਪ੍ਰਭਜੋਤ ਉਹਨਾਂ ਨੂੰ ਕਹੂੰਗਾ ਕਿ ਇੱਕ ਵਾਰ ਦਿਖਾ ਦਿੱਤੀਆਂ ਜਾਣ। ਇਹ ਸ਼੍ਰੀ ਕਤਲਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਆ ਤੇ ਜਿੱਥੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਜਿਹੜੇ ਆ ਅੱਜ ਦੇ ਦਿਨ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਜਿਹੜੇ ਆ ਲੜਦੇ ਹੋਏ ਮੁਗਲਾਂ ਦੇ ਨਾਲ ਟੱਕਰਾਂ ਲੈਂਦੇ ਹੋਏ ਸ਼ਹੀਦ ਹੋ ਜਾਂਦੇ ਨੇ। ਤਾਂ ਅੱਜ ਦੇ ਦਿਨ ਇਹ ਸੰਗਤਾਂ ਜਿਹੜੀਆਂ ਨੇ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਦੇ ਲਈ ਜਿਹੜਾ ਇੱਥੇ ਪਹੁੰਚ ਰਹੀਆਂ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼੍ਰੀ ਕਤਲਗੜ੍ਹ ਸਾਹਿਬ ਤੋਂ ਸਿੱਧੀਆਂ ਲਾਈਵ। ਤਾਂ ਹੋਰ ਵੀ ਤੁਹਾਨੂੰ ਸੰਗਤ ਜਿਹੜੀ ਆ ਉਹ ਪਹੁੰਚ ਰਹੀ ਆ ਬਹੁਤ ਨਤਮਸਤਕ। ਤਾਂ ਅੱਜ ਦਾ ਦਿਨ ਜਿਹੜਾ ਹੈ ਬੇਸ਼ੱਕ ਜਿਹੜਾ ਉਹ ਇੱਕ ਬਿਰਾਗਮਈ ਜ਼ਰੂਰ ਕਿਹਾ ਜਾਂਦਾ ਕਿਉਂਕਿ ਸ਼ਹੀਦਾਂ ਦੇ ਦਿਨ ਹੁੰਦੇ ਨੇ, ਪਰ ਇਹ ਜਿਹੜੀ ਸ਼ਹੀਦੀ ਹੈ ਤਾਂ ਭਾਈ ਸਾਹਿਬ ਹਰਪਾਲ ਸਿੰਘ ਹੋਣਾ ਨੇ ਵੀ ਕਿਹਾ ਕਿ ਇਹ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਦਾ ਜਿਹੜਾ ਉਹ ਬਲ ਬਖਸ਼ਦੀ ਹੈ। ਤਾਂ ਕੈਮਰਾਮੈਨ ਪ੍ਰਭਜੋਤ ਸਿੰਘ ਦੇ ਨਾਲ ਮੈਂ ਕੁਲਵਿੰਦਰ ਸਿੰਘ, ਕਤਲ ਸ਼੍ਰੀ ਕਤਲਗੜ੍ਹ ਸਾਹਿਬ, ਚਮਕੌਰ ਸਾਹਿਬ।